ਓ ਕਿੱਧਰ ਗਏ ਨੇ ਗੋਲੀਆਂ ਖਾਣੇ? ਏ ਕੁਲਦੀਪ, ਸੱਚੀ ਸੱਚੀ ਦੱਸ, ਕਿਹੜੀਆਂ ਗੋਲੀਆਂ ਖਾਂਦੇ ਜੇ? ਹੈਂ ਚਾਚਾ, ਪੁੱਛ ਇਹਨਾਂ ਨੂੰ ਕਿਹੜੀਆਂ ਗੋਲੀਆਂ ਖਾਂਦੇ ਨੇ। ਦੂਜੇ। ਸਤਿ ਸ੍ਰੀ ਅਕਾਲ ਪਿੰਡ ਵਾਲੇ ਤੋਂ ਦੇਸੀਓ, ਕਣਕ ਕੁਣਕ ਲਈ ਵੱਢ ਤੇ ਆਪਾਂ ਬਣਾ ਰਹੇ ਤੂੜੀ। ਤੂੜੀ ਬਣਾ ਰਹੇ ਆਂ ਆਪਣੇ ਫੁੱਫੜ ਦੀ, ਪਰ ਸਾਡੇ ਮਸ਼ੀਨ ਲੱਗੀ ਹੋਈ ਏ। ਖਿੱਚ ਕੇ ਕੰਮ, ਖਿੱਚ ਕੇ। ਚੱਲ ਭਾਊ, ਚੱਲ। ਇਹਨਾਂ ਨੂੰ ਪੁੱਛ ਕਿਹੜੀਆਂ ਗੋਲੀਆਂ ਖਾਂਦੇ ਸਾਲੇ, ਦੂਜੇ ਦਿਨ ਪਲਟਾ ਦਿੰਦੇ ਸਾਲੇ ਨਾ ਤੇ। ਪਤਾ ਨਹੀਂ ਇਹ ਸਾਡੇ ਬੰਦੇ ਕਿਹੜੀਆਂ ਗੋਲੀਆਂ ਖਾਂਦੇ ਨੇ, ਨਿੱਤ ਟਰੈਕਟਰ ਪਲਟਾਉਂਦੇ, ਕਦੀ ਟਰਾਲੀ ਪਲਟਾ ਦਿੰਦੇ ਆ। ਓ ਕਿੱਧਰ ਗਏ ਨੇ ਗੋਲੀਆਂ ਖਾਣੇ? ਲੋ ਵੀ ਬਾਈ ਜੀ, ਇਹ ਸਾਡੇ ਇਹ ਦੂਜੇ ਕੁ ਦਿਨ ਕੋਈ ਟਰੈਕਟਰ ਪਲਟਾ ਦਿੰਦੇ, ਕਦੀ ਟਰਾਲੀ ਪਲਟਾ ਦਿੰਦੇ ਨੇ। ਸੱਚੀ ਸੱਚੀ ਦੱਸ ਬਾਈ, ਕਿਹੜੀਆਂ ਗੋਲੀਆਂ ਖਾਂਦਾ? ਉਹ ਕਹਾਵਤ ਸੱਚੀ ਹੋਈ ਪਈ ਏ। ਇਹ ਹੈਗਾ ਬਾਈ ਜੀ ਸਾਡੇ ਫੁੱਫੜ ਦੇ ਟਰੈਕਟਰ ਟਰਾਲੀ, ਨਿੱਤ ਕਿਤੇ ਨਾ ਕਿਤੇ ਪਲਟਾ ਦਿੰਦੇ ਨੇ। ਆ ਜਾਓ, ਬਾਕੀ ਮਿਲਾਉਂਦੇ ਆ ਤੁਹਾਨੂੰ ਉਹਨਾਂ ਨਾਲ। ਇਹ ਕੁਲਦੀਪ, ਸੱਚੀ ਸੱਚੀ ਦੱਸ, ਕਿਹੜੀਆਂ ਗੋਲੀਆਂ ਖਾਂਦੇ ਜੇ? ਹੈਂ ਚਾਚਾ, ਪੁੱਛ ਇਹਨਾਂ ਨੂੰ ਕਿਹੜੀਆਂ ਗੋਲੀਆਂ ਖਾਂਦੇ ਨੇ। ਦੂਜੇ ਕੁ ਦਿਨ ਉਹ ਤੇ ਕਦੀ ਕਦੇ ਸੁੱਟ ਦਿੰਦੇ।
ਪ੍ਰੈਗਾ ਖਾਂਦੇ ਆ।
ਜਾ। ਪਟੜੀ ਮੈਨੂੰ ਕੀ ਪਤਾ ਕਿੱਥੇ ਆ। ਓਏ, ਇਹਨਾਂ ਨੂੰ ਪੁੱਛੋ ਕਿਹੜੀਆਂ ਗੋਲੀਆਂ ਖਾਂਦੇ ਆ।
ਪਹਿਲਾਂ ਕਲਾਸਾਂ ਲਵਾਈਏ ਇਹਨਾਂ ਦੀਆਂ।
ਲਵਾਉਣੀਆਂ ਪੈਣੀਆਂ ਐ। ਚੱਲ ਚੱਲ ਕੁਲਦੀਪ, ਆ ਫਟਾਫਟ ਜਾ ਕੇ ਕੰਮ ਕਰ। ਬਣਾਵਾਂ ਚੜਾਵਾਂਗਾ। ਸੰਧੂ ਸਾਹਿਬ, ਓ ਕਿਹੜੀਆਂ ਗੋਲੀਆਂ ਖਾਂਦੇ ਜੇ ਓਏ? ਮੋਮੋ ਢਿੱਲੇ, ਫੋਨੋ ਢਿੱਲੇ। ਡਰਾਈਵਰ ਸਾਹਿਬ, ਨਵੀਂ ਵੀਡੀਓ ਆ ਗਈ। ਜਾਲੀ ਨੂੰ ਨਾ ਪਾਈਂ, ਜਾਲੀ ਨੂੰ ਨਾ ਪਾਈਂ।
ਚਲੋ, ਚਲੋ, ਚਲੋ। ਇਹ ਨਾ ਸਾਡੇ ਡਰਾਈਵਰ ਸਾਹਿਬ। ਪਰ ਆਰਾਮ ਨਾਲ ਖਿੱਚਿਆ, ਆਰਾਮ ਨਾਲ। ਚਲੋ, ਚਲੋ। ਡਰਾਈਵਰ ਸਾਹਿਬ। ਹਾਂ, ਆਰਾਮ ਨਾਲ ਹੌਲੀ ਹੌਲੀ ਖਿੱਚਿਆ ਜੇ। ਇਹ ਸਾਡੇ ਬੰਦੇ ਨਿੱਤ ਕਿਤੇ ਨਾ ਕਿਤੇ ਸੁੱਟਦੇ ਨੇ ਟਰਾਲੀ। ਓ ਚੱਲ, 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 ਚੱਲ। ਆਉਂਦੇ ਐਨੂੰ ਕੱਢ
ਹਾਏ ਓ ਰੱਬਾ ਮੇਰਿਆ।
ਸੱਚੀ ਸੱਚੀ ਦੱਸ, ਕਿਹੜੀਆਂ ਗੋਲੀਆਂ ਖਾਨਾ?
ਏ, ਚੱਲ, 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 ਚੱਲ।
ਓਏ ਨਿੱਕੀ ਜਿਹੀ ਜਿੰਦ ਏ, ਛੁੱਟ ਸਕਦੀਆਂ ਨੇ।
ਓ ਕਈ ਵਾਰ ਆਵਾਜ਼ਾਂ ਨਹੀਂ ਹੁੰਦੀ, ਪਿੱਛੇ ਹੋ ਜਾ। ਖਿੱਚ, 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 ਖਿੱਚ। ਖਿੱਚ ਦੇ, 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 ਗਈ। ਬਸ, ਓਕੇ ਹੋ ਗਿਆ। ਓਏ। ਕਲਾਸਾਂ ਲਵਾਉਣੀਆਂ ਪੈਣੀ। ਓਏ। ਓਏ। ਇਹਨਾਂ ਨੂੰ ਟ੍ਰੇਨਿੰਗ ਦਈਏ ਵੱਟਾਂ ਵੁੱਟਾਂ ਲੰਘਾਉਣ ਵਾਲੀ। ਯਾ ਗੁਰੂਆ।
ਇਹ ਨਹੀਂ ਟੇਢੀ ਕਰੀ, ਜਿਹੜੀ ਦਾਣਿਆਂ ਦੂਣਿਆਂ ਦੀ ਉਹ ਟੇਢੀ।
ਸੰਧੂ ਸਾਹਿਬ, ਕੀ ਵਿਚਾਰ ਨੇ? ਰੋਜ਼ ਸਟੰਟ ਖੇਡਦੇ ਜੇ? ਹਾਂਜੀ। ਅੱਛਾ। ਚੱਲ ਚੰਗਾ, ਬਚਾਅ ਹੋ ਗਿਆ, ਸ਼ੁਕਰ ਏ। ਲੈ ਆ, ਲੈ ਆ। ਧਿਆਨ ਨਾਲ ਚੜ੍ਹਾਈਂ ਉਧਰੋਂ ਹੁਣ। ਕੌਣ ਕਹਿੰਦਾ? ਕਹਿੰਦਾ ਤਾਂ ਹੀ ਪਲਟਾ ਲਈ ਜੇ, ਹੁਣ ਕਿ ਤਾਂ ਹੀ ਪਲਟਾ ਲਈ ਜੇ। ਦੱਲਾ। ਓਏ।
ਕੋਈ ਹਾਲ ਨਹੀਂ। ਓਏ ਜਿੰਦੇ ਨੂੰ ਮੈਂ ਕਿਹਾ ਟਰਾਲੀਆਂ ਆਪ ਹੀ ਸੁੱਟਦੇ ਨੇ, ਤੇਰੇ ਸਾਂਢੂ ਦੀਆਂ ਟਰਾਲੀਆਂ ਭੰਨਦੇ ਨੇ ਸਾਰੇ। ਜਾਲੀਆਂ
ਉਹ ਵੀ ਉਹੋ ਜਿਹੀ, ਉਹ ਜਿਹੜਾ ਉਹ ਆਇਆ ਨਾ ਸਾਂਢੂ ਦਾ ਭਰਾ।
ਆ ਭਰਾ ਏ?
ਆਹੋ। ਅੱਛਾ। ਜਿੰਦੇ ਘਰੇ ਜਾਣ ਲੱਗਿਆ, ਤਿੰਨ ਵਾਰੀ ਰਾਹ 'ਚ ਡਿੱਗ ਪਿਆ।
ਸਾਨੂੰ ਤਾਂ ਡਰ ਲੱਗਦਾ ਗੁਰੂਆ।
ਅੱਛਾ, ਇਹ ਭਰਾ ਏ।
ਓ ਯਾਰ, ਹੁਣ ਮਾੜਾ ਥੱਲੇ ਕਰਕੇ ਰੱਖ।
ਇੱਥੇ ਤੁਰਿਆ ਜਾਂਦਾ ਜਿਹੜਾ, ਤਿੰਨ ਵਾਰੀ ਰਾਹ 'ਚ ਡਿੱਗਿਆ।
ਯਾਰ, ਬਾਕੀ ਗੱਲਾਂ ਛੱਡੋ, ਆਪਾਂ ਇਹਨਾਂ ਦੋਵਾਂ ਨੂੰ ਟ੍ਰੇਨਿੰਗ ਦਈਏ ਇਹਨਾਂ ਨੂੰ। ਆ ਭਾਵੇਂ ਕਦੀ ਕਿਤੇ ਪਲਟਾ ਦਿੰਦੇ, ਕਦੀ ਕਿਤੇ ਪਲਟਾ ਦਿੰਦੇ ਯਾਰ। ਆਏ ਗੁਰਨਾਮ, ਇਹਨਾਂ ਸਵੇਰੇ ਉਹ ਨਹੀਂ ਆਦਾ ਘਰ ਦੇ ਨਾਲ ਹੀ ਚੜ੍ਹਾਉਣ ਲੱਗੇ ਅੰਦਰ, ਉੱਥੇ ਵਾੜਿਆ ਟਰੈਕਟਰ।
ਅਜੇ ਇਹਨਾਂ ਬੜਾ ਕੁਛ ਕਰਨਾ ਸਾਰੀ
ਦਿਹਾੜੀ। ਇਹ ਤਾਂ ਬਚਾ ਹੀ ਰੱਖੇ ਮਹਾਰਾਜ।
ਮੈਨੂੰ ਓਏ ਉਹ ਕਾਲੇ ਨੂੰ ਅੰਦਰ ਢਾਉਣ ਦੀ ਲੋੜ ਨਹੀਂ ਪੈਣੀ, ਨਾ ਵੀ ਮਾਰ ਮੂਰ ਢਾਹ ਦੇਣੀ।
ਫਾਇਰ ਬ੍ਰਿਗੇਡ ਆਈ ਤੇ
ਓ ਗੁਰੂਆ ਵੇਖੀਂ। ਇਹੀ ਮਿੱਤਰੋ ਆਪਣੀ ਮਹਿਫਲ, ਹਾਸੇ ਠੱਠੇ ਚੱਲਦੇ ਰਹਿੰਦੇ ਪਿੰਡਾਂ 'ਚ, ਇਕੱਠੇ ਹੋ ਕੇ ਕੰਮ ਕਰਦੇ ਨੇ ਸਾਰੇ। ਠੀਕ ਹੈ ਜੀ। ਤੂੜੀ ਗਈ ਬਣ, ਆਪਾਂ ਟਾਈਮ 50-60 ਟਰਾਲੀਆਂ ਤੂੜੀ ਬਣਾਉਣੀ ਆ ਆਪਾਂ ਐਤਕੀਂ, ਤੇ 10-15 ਟਰਾਲੀਆਂ ਆਪਣੀ ਪੁਰਾਣੀ ਪਈ ਹੈ। ਚਾਹ ਚੂ ਆ ਗਈ ਭਾਊ?
ਉਹ ਟਰੈਕਟਰ ਖੜ੍ਹਾ ਨਾ, ਟਰਾਲੀ ਪਵਾ ਕੇ ਇੱਥੇ ਕਰਾ ਲਾ, ਜਾ ਭੱਜ ਕੇ ਉੱਥੋਂ।
ਆਹੋ।
ਜਾ, ਹੋ ਜਾ, ਜਾ। ਓਏ, ਓਏ, ਟਰਾਲੀ ਪਵਾ ਕੇ ਇੱਥੇ ਕਰਾ ਦੇ।
ਉਹਨੂੰ ਨਹੀਂ ਸੁਣਨਾ ਵਾ ਉਧਰ ਦੀ ਏ। ਇਹ ਕੰਜਰ ਦਾ ਨੁਕਸਾਨ ਕਰਦੇ ਰਹਿੰਦੇ ਜਦੋਂ ਮਰਜ਼ੀ ਵੇਖੋ।
ਦਾਣੇ ਟਰਾਲੀ ਇੱਕ ਨਹੀਂ ਵਿੱਚ ਖੰਭੇ 'ਚ ਮਾਰਿਆ।
ਆਹੋ।